ਇਨ੍ਹੀਂ ਦਿਨੀ ਚੋਰਾਂ ਦੇ ਹੌਸਲੇ ਬੁਲੰਦ ਦਿਖਾਈ ਦਿੰਦੇ ਨੇ। police ਦਾ ਖੌਫ ਤਾਂ ਉਹਨਾਂ ਦੇ ਦਿਲ ਵਿੱਚ ਭੋਰਾ ਹੀ ਨਹੀਂ ਹੈ, ਅਜਿਹਾ ਜਾਪਦਾ ਹੈ।
ਇੱਕ ਲੜਕੀ ਹੈ, ਇਹਦਾ ਕੱਲ ਮੋਬਾਈਲ ਦਫ਼ਤਰ ਦੇ ਵਿੱਚ ਹੀ, ਮਤਲਬ ਇਹਦੇ ਕੋਲ ਹੁੰਦਿਆਂ ਹੀ ਇੰਨੀ ਚਲਾਕੀ ਦੇ ਨਾਲ ਸ਼ਾਤਰ ਚੋਰ ਜਿਹੜਾ ਟੇਬਲ ਤੋਂ ਚੱਕ ਕੇ ਰਫੂ ਚੱਕਰ ਹੋ ਗਿਆ।
ਇਹ ਮਾਮਲਾ ਸਾਹਮਣੇ ਆਇਆ ਹੈ ZIRA ਤੋਂ, ਜਿੱਥੇ ਚੋਰਾਂ ਦੇ ਹੌਸਲੇ ਬਿਲਕੁਲ ਬੁਲੰਦ ਦਿਖਾਈ ਦਿੱਤੇ। ਕਿਸੇ ਹੋਰ ਥਾਂ ਤੋਂ ਨਹੀਂ, ਜਿੱਥੇ ਲੋਕ ਸਿਹਤ ਸੇਵਾਵਾਂ ਲਈ ਜਾਂਦੇ, ਯਾਨੀ ਕਿ ZIRA ਹਸਪੀਟਲ ਦੇ ਵਿੱਚੋਂ ਹੀ ਮੋਬਾਈਲ ਚੋਰੀ ਕਰਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਇਹ ਤਸਵੀਰਾਂ ਸਾਰੀਆਂ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਗਈਆਂ।
ਜਦੋਂ ਅਸੀਂ ਉਹਨਾਂ ਦੀ ਰਿਕਾਰਡਿੰਗ ਚੈੱਕ ਕੀਤੀ ਤਾਂ ਉਹਦੇ ਵਿੱਚ ਇਹ ਪਾਇਆ ਗਿਆ ਕਿ ਇੱਕ ਲੜਕਾ ਜਿਸ ਦੇ ਕੰਨ ਦਾ ਆਪਰੇਸ਼ਨ ਸਾਡੇ ਕੋਲ ਹੋਇਆ ਹੋਇਆ ਸੀ ਸਿਵਲ ਹਸਪਤਾਲ ਜੀਰੇ ਤੋਂ, ਉਹ ਗੇਟ ਉੱਪਰ ਪੰਦਰਾਂ ਵੀਹ ਮਿੰਟ ਦੇ ਲਗਭਗ ਉਸ ਲੜਕੇ ਕੋਲੋਂ ਖੜਾ ਰਿਹਾ।
ਤੁਹਾਨੂੰ ਦੱਸ ਦਈਏ ਕਿ ਇੱਕ ਲੈਬ ਟੈਕਨੀਸ਼ੀਅਨ ਮਹਿਲਾ ਦਾ ਫੋਨ ਚੋਰੀ ਹੋਇਆ। ਉਹ ਕਿਸੇ ਵਿਅਕਤੀ ਦਾ, ਕਿਸੇ ਮਰੀਜ਼ ਦਾ ਸੈਂਪਲ ਲੈ ਰਹੀ ਸੀ ਤਾਂ ਉਸ ਵੇਲੇ ਉਸਨੇ ਆਪਣਾ ਮੋਬਾਈਲ ਫੋਨ ਕਾਊਂਟਰ ਉੱਪਰ ਰੱਖ ਦਿੱਤਾ ਤੇ ਆਪਣੇ ਕੰਮ ਵਿੱਚ ਜੁਟ ਗਈ, ਤੇ ਉਸੇ ਵੇਲੇ ਹੀ ਇਹ ਸ਼ਾਤਰ ਚੋਰ ਉੱਥੇ ਆਉਂਦਾ ਹੈ ਤੇ ਮੌਕਾ ਵੇਖ ਕੇ ਮੋਬਾਈਲ ਫੋਨ ਚੱਕ ਕੇ ਇੱਥੋਂ ਨੌ ਦੋ ਗਿਆਰਾਂ ਹੋ ਜਾਂਦਾ ਹੈ।
ਕਿ police ਡਿਪਾਰਟਮੈਂਟ ਨੇ ਬਿਨਾਂ ਕਿਸੇ ਪੁੱਛ ਪੜਤਾਲ ਦੇ ਦਸ ਮਿੰਟ ਬਾਅਦ ਹੀ ਉਹਨੂੰ ਛੱਡ ਦਿੱਤਾ ਔਰ ਉਹ ਦੁਬਾਰਾ ਪੱਟੀ ਕਰਾਉਣ ਲਈ ਆ ਗਿਆ। ਜਦੋਂ ਉਹਨੂੰ ਪੁੱਛਿਆ ਗਿਆ ਵੀ ਤੂੰ ਤੈਨੂੰ ਤਾਂ ਅਸੀਂ ਥਾਣੇ ਛੱਡ ਕੇ ਆਏ ਸੀ, ਉਹਨੇ ਸਾਨੂੰ ਇਹ ਕਿਹਾ ਵੀ ਮੈਨੂੰ ਤਾਂ ਉਹਨਾਂ ਨੇ ਕੁਝ ਨਹੀਂ ਕਿਹਾ, ਉਹ ਕਹਿੰਦੇ ਚਲਾ ਜਾ। ਤਾਂ ਮਤਲਬ ਅਜਿਹੇ ਹਾਦਸੇ ਇਸ ਤੋਂ ਪਹਿਲਾਂ ਸਾਡੇ ਹਸਪੀਟਲ ਤੋਂ ਇੱਕ ਈਸੀਜੀ ਮਸ਼ੀਨ ਚੋਰੀ ਹੋਈ ਹੈ। ਜਦੋਂ ਪੱਟੀ ਕਰਨ ਲਈ ਦੁਬਾਰਾ ਹਸਪਤਾਲ ਚ ਆਉਂਦਾ ਹਫ਼ਤੇ ਬਾਅਦ, ਤਾਂ ਅਸੀਂ ਇੱਥੇ ਹਸਪਤਾਲ ਦੇ ਵਿੱਚ ਉਹਨੂੰ ਪਕੜ ਕੇ police ਵਾਲਿਆਂ ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ।
ਤੁਸੀਂ ਵੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਇਨ੍ਹੀਂ ਦਿਨੀ ਚੋਰਾਂ ਦੇ ਹੌਸਲੇ ਬੁਲੰਦ ਦਿਖਾਈ ਦਿੰਦੇ ਨੇ। police ਦਾ ਖੌਫ ਤਾਂ ਉਹਨਾਂ ਦੇ ਦਿਲ ਵਿੱਚ ਭੋਰਾ ਹੀ ਨਹੀਂ ਹੈ, ਅਜਿਹਾ ਜਾਪਦਾ ਹੈ। ਇਹ ਮਾਮਲਾ ਸਾਹਮਣੇ ਆਇਆ ਹੈ ZIRA ਤੋਂ, ਜਿੱਥੇ ਚੋਰਾਂ ਦੇ ਹੌਸਲੇ ਬਿਲਕੁਲ ਬੁਲੰਦ ਦਿਖਾਈ ਦਿੱਤੇ। ਕਿਸੇ ਹੋਰ ਥਾਂ ਤੋਂ ਨਹੀਂ, ਜਿੱਥੇ ਲੋਕ ਸਿਹਤ ਸੇਵਾਵਾਂ ਲਈ ਜਾਂਦੇ, ਯਾਨੀ ਕਿ ZIRA ਹਸਪੀਟਲ ਦੇ ਵਿੱਚੋਂ ਹੀ ਮੋਬਾਈਲ ਚੋਰੀ ਕਰਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਇਹ ਤਸਵੀਰਾਂ ਸਾਰੀਆਂ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਗਈਆਂ। ਤੁਹਾਨੂੰ ਦੱਸ ਦਈਏ ਕਿ ਇੱਕ ਲੈਬ ਟੈਕਨੀਸ਼ੀਅਨ ਮਹਿਲਾ ਦਾ ਫੋਨ ਚੋਰੀ ਹੋਇਆ।
ਉਹ ਕਿਸੇ ਵਿਅਕਤੀ ਦਾ, ਕਿਸੇ ਮਰੀਜ਼ ਦਾ ਸੈਂਪਲ ਲੈ ਰਹੀ ਸੀ ਤਾਂ ਉਸ ਵੇਲੇ ਉਸਨੇ ਆਪਣਾ ਮੋਬਾਈਲ ਫੋਨ ਕਾਊਂਟਰ ਉੱਪਰ ਰੱਖ ਦਿੱਤਾ ਤੇ ਆਪਣੇ ਕੰਮ ਵਿੱਚ ਜੁਟ ਗਈ ਤੇ ਉਸੇ ਵੇਲੇ ਹੀ ਇਹ ਸ਼ਾਤਰ ਚੋਰ ਉੱਥੇ ਆਉਂਦਾ ਹੈ ਤੇ ਮੌਕਾ ਵੇਖ ਕੇ ਮੋਬਾਈਲ ਫੋਨ ਚੱਕ ਕੇ ਇੱਥੋਂ ਨੌ ਤੋਂ ਗਿਆਰਾਂ ਹੋ ਜਾਂਦਾ ਹੈ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਸੀਸੀਟੀਵੀ ਕੈਮਰੇ ਦੀਆਂ, ਜਿਹਦੇ ਵਿੱਚ ਕਿਸ ਤਰ੍ਹਾਂ ਇਹ ਚੋਰ ਆਉਂਦਾ ਹੈ ਤੇ ਮੋਬਾਈਲ ਨੂੰ ਚੱਕਦਾ ਹੈ ਬੜੇ ਆਰਾਮ ਦੇ ਨਾਲ ਤੇ ਇੱਥੋਂ ਰਫੂ ਚੱਕਰ ਹੋ ਜਾਂਦਾ। ਤੇ ਵਿਚਾਰੀ ਜਿਹੜੀ ਮਹਿਲਾ ਟੈਕਨੀਸ਼ੀਅਨ ਸੀਗੀ, ਉਹ ਲੋਕਾਂ ਦੇ ਖੂਨ ਦੇ ਸੈਂਪਲ ਲੈਂਦੀ ਉਹ ਰਹਿ ਜਾਂਦੀ ਹੈ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ZIRA ਦੇ ਅੰਦਰ ਚੋਰਾਂ ਦੇ ਹੌਸਲੇ ਕਿਸ ਤਰ੍ਹਾਂ ਬੁਲੰਦ ਨੇ, ਜੋ ਚੋਰੀ ਦਿਨ ਦਿਹਾੜੇ ਸ਼ਰੇਆਮ ਕਰਕੇ ਨੌ ਤੋਂ ਗਿਆਰਾਂ ਹੋ ਜਾਂਦੇ ਤੇ ਪੁਲਿਸ ਬਾਅਦ ਦੇ ਵਿੱਚੋਂ ਸਿਰਫ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖਦੀ ਰਹਿ ਜਾਂਦੀ ਹੈ। ਇੱਥੋਂ ਜ਼ਾਹਿਰ ਹੁੰਦਾ ਕਿ ਚੋਰਾਂ ਦੇ ਦਿਲਾਂ ਵਿੱਚ, ਲੁਟੇਰਿਆਂ ਦੇ ਦਿਲਾਂ ਦੇ ਵਿੱਚ ਪੁਲਿਸ ਦਾ ਖੌਫ ਖਤਮ ਹੋ ਚੁੱਕਿਆ ਹੈ। ਪਰ ਇਸ ਸਭ ਦੇ ਵਿੱਚ ਜਿਹੜੇ ਲੋਕ ਅਣਜਾਣੇ ਚਾਹੇ ਆਪਣੇ ਕੰਮ ਵਿੱਚ ਜੁਟੇ ਹੁੰਦੇ ਨੇ ਤੇ ਉਹ ਬੇਖਬਰ ਹੁੰਦੇ ਨੇ ਕਿ ਸਾਡੀ ਚੋਰੀ ਕਦੋਂ ਹੋ ਜਾਣੀ ਹੈ। ਹੁਣ ਇਸ ਖਬਰ ਤੋਂ ਬਾਅਦ ਪੂਰੇ ਹਸਪੀਟਲ ਦੇ ਵਿੱਚ ਸਤਰਕ ਹੋ ਗਏ ਨੇ ਲੋਕ, ਇੱਕ ਦੂਸਰੇ ਦੇ ਉੱਪਰ ਧਿਆਨ ਨਾਲ ਨਿਗਾਹ ਰੱਖੀ ਹੋਈ ਹੈ ਕਿ ਕਿਧਰੇ ਕਿਹੜੇ ਪੇਸ ਦੇ ਵਿੱਚ ਚੋਰ ਘੁੰਮਦਾ ਹੋਵੇ। ਸੋ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਲੈਬ ਟੈਕਨੀਸ਼ੀਅਨ ਦਾ ਮੋਬਾਈਲ ਚੱਕ ਕੇ ਇਹ ਚੋਰ ਨੌ ਦੋ ਗਿਆਰਾਂ ਹੋ ਗਿਆ।
ਮੈਂ ਗੁਰਜੀਤ ਸਿੰਘ ਸਿਵਲ ਹਸਪਤਾਲ ਜੀਰੇ ਦੇ ਵਿੱਚ ਬਤੌਰ ਚੀਫ ਫਾਰਮੇਸੀ ਅਫਸਰ ਕੰਮ ਕਰ ਰਿਹਾ। ਦੋ ਦਸੰਬਰ ਨੂੰ ਮੈਂ ਆਪਣਾ ਬਾਈਕ ਬਿਲਕੁਲ ਆਪਣੇ ਦਫ਼ਤਰ ਦੇ ਨਾਲ ਅੰਦਰ ਬਾਉਂਡਰੀ ਦੇ ਅੰਦਰ ਖੜਾ ਕਰਿਆ ਸੀਗਾ। ਜਦ ਮੈਂ ਆਪਣਾ ਕੰਮ ਕਰ ਰਿਹਾ ਸੀ ਤਾਂ ਅਚਾਨਕ ਮੈਨੂੰ ਮੋਟਰਸਾਈਕਲ ਸਟਾਰਟ ਹੋਣ ਦੀ ਆਵਾਜ਼ ਆਉਂਦੀ ਹੈ, ਤਾਂ ਮੈਂ ਇੱਕਦਮ ਬਾਹਰ ਨਿਕਲ ਕੇ ਕੀ ਦੇਖਦਾ, ਇੱਕ ਮੋਨਾ ਲੜਕਾ ਜਿਸ ਨੇ ਸਿਰ ਤੇ ਕੈਪ ਪਾਈ ਹੋਈ ਸੀ, ਮੇਰਾ ਬਾਈਕ ਗੇਟ ਵੱਲ ਨੂੰ ਲਿਜਾ ਰਿਹਾ ਸੀ। ਮੈਂ ਥੋੜੀ ਦੇਰ ਤੱਕ ਉਹਦਾ ਪਿੱਛਾ ਕੀਤਾ, ਬਟ ਉਹ ਬਾਈਕ ਤੇ ਹੋਣ ਕਰਕੇ ਬਾਜ਼ਾਰ ਦੀ ਤਰਫ ਚਲਾ ਗਿਆ। ਇਸ ਤੋਂ ਬਾਅਦ ਸਾਡੇ ਹਸਪਤਾਲ ਦੇ ਵਿੱਚ ਮਤਲਬ ਸਾਰੇ ਕੈਮਰੇ ਜਿਹੜੇ ਚਾਲੂ ਹਾਲਤ ਵਿੱਚ ਨੇ। ਜਦੋਂ ਅਸੀਂ ਉਹਨਾਂ ਦੀ ਰਿਕਾਰਡਿੰਗ ਚੈੱਕ ਕੀਤੀ ਤਾਂ ਉਹਦੇ ਵਿੱਚ ਇਹ ਪਾਇਆ ਗਿਆ ਕਿ ਇੱਕ ਲੜਕਾ ਜਿਸ ਦੇ ਕੰਨ ਦਾ ਆਪਰੇਸ਼ਨ ਸਾਡੇ ਕੋਲ ਹੋਇਆ ਹੋਇਆ ਸੀ ਸਿਵਲ ਹਸਪਤਾਲ ਜੀਰੇ ਤੋਂ, ਉਹ ਗੇਟ ਉੱਪਰ ਪੰਦਰਾਂ ਵੀਹ ਮਿੰਟ ਦੇ ਲਗਭਗ ਉਸ ਲੜਕੇ ਕੋਲੋਂ ਖੜਾ ਰਿਹਾ। ਉਸ ਤੋਂ ਬਾਅਦ ਜਦੋਂ ਅਸੀਂ ਉਹ ਲੜਕੇ ਦਾ ਰਿਕਾਰਡ ਕਢਾਇਆ ਗਿਆ ਤਾਂ ਪਿਛਲੇ ਮਹੀਨੇ ਆਪਰੇਟ ਹੋਇਆ ਸੀ। ਜਦੋਂ ਪੱਟੀ ਕਰਨ ਲਈ ਦੁਬਾਰਾ ਹਸਪਤਾਲ ਚ ਆਉਂਦਾ ਹਫ਼ਤੇ ਬਾਅਦ, ਤਾਂ ਅਸੀਂ ਇੱਥੇ ਹਸਪਤਾਲ ਦੇ ਵਿੱਚ ਉਹਨੂੰ ਪਕੜ ਕੇ ਪੁਲਿਸ ਵਾਲਿਆਂ ਨੂੰ ਬੁਲਾ ਕੇ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਪਰੰਤੂ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਪੁਲਿਸ ਡਿਪਾਰਟਮੈਂਟ ਨੇ ਬਿਨਾਂ ਕਿਸੇ ਪੁੱਛ ਪੜਤਾਲ ਦੇ ਦਸ ਮਿੰਟ ਬਾਅਦ ਹੀ ਉਹਨੂੰ ਛੱਡ ਦਿੱਤਾ ਔਰ ਉਹ ਦੁਬਾਰਾ ਪੱਟੀ ਕਰਾਉਣ ਲਈ ਆ ਗਿਆ। ਜਦੋਂ ਉਹਨੂੰ ਪੁੱਛਿਆ ਗਿਆ ਵੀ ਤੂੰ ਤੈਨੂੰ ਤਾਂ ਅਸੀਂ ਥਾਣੇ ਛੱਡ ਕੇ ਆਏ ਸੀ, ਉਹਨੇ ਸਾਨੂੰ ਇਹ ਕਿਹਾ ਵੀ ਮੈਨੂੰ ਤਾਂ ਉਹਨਾਂ ਨੇ ਕੁਝ ਨਹੀਂ ਕਿਹਾ, ਉਹ ਕਹਿੰਦੇ ਚਲਾ ਜਾ। ਤਾਂ ਮਤਲਬ ਅਜਿਹੇ ਹਾਦਸੇ ਇਸ ਤੋਂ ਪਹਿਲਾਂ ਸਾਡੇ ਹਸਪੀਟਲ ਚੋਂ ਇੱਕ ਈਸੀਜੀ ਮਸ਼ੀਨ ਚੋਰੀ ਹੋਈ ਹੈ। ਇੱਕ ਲੜਕੀ ਹੈ, ਇਹਦਾ ਕੱਲ ਮੋਬਾਈਲ ਦਫ਼ਤਰ ਦੇ ਵਿੱਚ ਹੀ, ਮਤਲਬ ਇਹਦੇ ਕੋਲ ਹੁੰਦਿਆਂ ਹੀ ਇੰਨੀ ਚਲਾਕੀ ਦੇ ਨਾਲ ਸ਼ਾਤਰ ਚੋਰ ਜਿਹੜਾ ਟੇਬਲ ਤੋਂ ਚੱਕ ਕੇ ਰਫੂ ਚੱਕਰ ਹੋ ਗਿਆ।
ਕੀ ਮੰਗ ਕਰਨਾ ਚਾਹੁੰਦੇ ਸਰਕਾਰ ਤੋਂ?
ਅਸੀਂ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਵੈਸੇ ਤਾਂ ਉਹਨਾਂ ਨੂੰ ਚਾਹੀਦਾ ਸੀ ਖੁਦ ਟ੍ਰੇਸ ਕਰਕੇ ਸਾਡਾ ਜਿਹੜਾ ਸਮਾਨ ਆ ਜਾਂ ਬਾਈਕ ਹੈ ਕਰਕੇ ਦਿੰਦੇ, ਪਰ ਅਸੀਂ ਫੜਾਇਆ ਹੋਇਆ ਬੰਦਾ ਪੁਲਿਸ ਨੇ ਛੱਡ ਦਿੱਤਾ, ਇਹਦੇ ਲਈ ਸਾਨੂੰ ਬਹੁਤ ਅਫਸੋਸ ਹੈ। ਅਸੀਂ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਅਸਲੀ ਜਿਹੜਾ ਚੋਰ ਹੈ, ਜਦੋਂ ਅਸੀਂ ਉਹਦੇ ਕੋਲ ਲੜਕਾ ਖੜਾ, it means ਇੱਕ ਦੂਜੇ ਨੂੰ ਜਾਣਦੇ ਨੇ, ਠੀਕ ਹੈ ਨਾ, ਉਹਦੀ ਪੁੱਛਗਿੱਛ ਸਖਤੀ ਨਾਲ ਕੀਤੀ ਜਾਵੇ ਤਾਂ ਜੋ ਸਾਡਾ ਜਿਹੜਾ ਮੁਲਾਜ਼ਮ ਹੀ ਨਹੀਂ ਸੇਫ ਹੈਗੇ, ਅਸੀਂ ਕੰਮ ਕਰਾਂਗੇ ਜਾਂ ਆਪਣੇ ਸਮਾਨ ਦਾ ਧਿਆਨ ਰੱਖਾਂਗੇ। ਸੋ ਅਸੀਂ ਸਰਕਾਰ ਪਾਸੋਂ ਵੀ ਮੰਗ ਕਰਦੇ ਹਾਂ, ਪ੍ਰਸ਼ਾਸਨ ਪਾਸੋਂ ਵੀ ਮੰਗ ਕਰਦੇ ਹਾਂ ਕਿ ਇਹਨਾਂ ਚੋਰਾਂ ਨੂੰ ਜਿਹੜੀ ਨੱਥ ਪਾਈ ਜਾਵੇ। ਬਹੁਤ ਬਹੁਤ ਧੰਨਵਾਦ।